ਦੇ ਵੱਲੋਂ ਜਾਰੀ ਕੀਤੀ ਗਈ ਹੈ ਚੇਤਾਵਨੀ, ਜਿਸ ਤੋਂ ਬਾਅਦ ਇਸ ਦਾ ਪ੍ਰਭਾਵ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ। ਪਠਾਨਕੋਟ ਦੇ ਨਾਲ-ਨਾਲ ਹਿਮਾਚਲ ਦੀਆਂ ਪਹਾੜੀਆਂ ਵਿੱਚੋਂ ਵੀ ਪੰਜਾਬ ਦੇ ਵਿੱਚ ਦਾਖਲ ਹੋਣ ਵਾਲੀ ਚੱਕੀ ਨਦੀ ਅੱਜ ਸਵੇਰ ਤੋਂ ਹੀ ਉਛਾਲ ਦੇ ਵਿੱਚ ਹੈ, ਜਿਸ ਕਾਰਨ ਪੰਜਾਬ ਅਤੇ ਹਿਮਾਚਲ ਨੂੰ ਜੋੜਨ ਵਾਲੀ ਏਅਰਪੋਰਟ ਰੋਡ ਚੱਕੀ ਨਦੀ ਦੇ ਤੇਜ਼ ਵਹਾਅ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਹਵਾਈ ਅੱਡੇ ਅਤੇ ਪੰਜਾਬ ਨੂੰ ਹਿਮਾਚਲ ਦੇ ਨਾਲ ਜੋੜਨ ਵਾਲੇ ਹਿਮਾਚਲ ਦੇ ਲਗਭਗ ਦੋ ਦਰਜਨ ਪਿੰਡ ਵੀ ਪੰਜਾਬ ਅਤੇ ਹਿਮਾਚਲ ਤੋਂ ਕੱਟ ਗਏ, ਜਦਕਿ ਚੱਕੀ ਨਦੀ ਦੇ ਉੱਪਰ ਸਥਿਤ ਜੰਮੂ ਕਸ਼ਮੀਰ ਨੂੰ ਕੰਨਿਆ ਕੁਮਾਰੀ ਨਾਲ ਜੋੜਨ ਵਾਲੇ ਇਕਲੌਤੇ ਰੇਲਵੇ ਟਰੈਕ ਦਾ ਵਜੂਦ ਵੀ ਖਤਰੇ ਵਿੱਚ ਹੈ। ਇਸ ਲਈ ਇਹ ਦਿਖਾਈ ਦੇ ਰਿਹਾ ਹੈ ਕਿਉਂਕਿ ਜਿੱਥੇ ਇੱਕ ਰੇਲ ਗੱਡੀ ਰੇਲਵੇ ਪੁਲ ਤੋਂ ਲੰਘ ਰਹੀ ਸੀ, ਹੇਠਾਂ ਤੋਂ ਜ਼ਮੀਨ ਖਿਸਕਣ ਦਾ ਦ੍ਰਿਸ਼ ਸਾਫ਼ ਦਿਖਾਈ ਦੇ ਰਿਹਾ ਹੈ। ਜੇਕਰ ਇਸ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਸੋ ਪਹਾੜਾਂ ਵਿੱਚ ਮੀਂਹ ਕਰਕੇ ਉਫਾਨ ਤੇ ਨੇ ਪੰਜਾਬ ਦੇ ਦਰਿਆ, ਪਾਣੀ ਦੀ ਲਪੇਟ ਵਿੱਚ ਆਏ ਨੇ ਦਰਿਆ ਦੇ ਨਾਲ ਲੱਗਦੇ ਇਲਾਕੇ। ਜਲੰਧਰ ਜੰਮੂ ਰੇਲਵੇ ਬ੍ਰਿਜ ਤੇ ਵੀ ਭਾਰੀ ਪਾਣੀ ਦੀ ਮਾਰ ਦਾ ਖਤਰਾ ਜਿਹੜਾ ਕਿ ਦਿਖਾਈ ਦੇ ਰਿਹਾ। ਪਾਣੀ ਭਰਨ ਕਰਕੇ ਏਅਰਪੋਰਟ ਰੋਡ ਵੀ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਸੋ ਪਾਣੀ ਦੀ ਲਪੇਟ ਵਿੱਚ ਆਏ ਨੇ ਦਰਿਆ ਦੇ ਨਾਲ ਲੱਗਦੇ ਇਲਾਕੇ, ਜਿੱਥੇ ਕਿ ਉਛਾਲ ਵਿੱਚ ਹਿਮਾਚਲ ਤੋਂ ਪੰਜਾਬ ਦੇ ਵਿੱਚ ਦਾਖਲ ਹੋਣ ਵਾਲੀ ਚੱਕੀ ਨਦੀ ਤੇਜ਼ ਵਹਾਅ ਕਰਕੇ ਵਹਿ ਗਈ ਹੈ। ਸੋ ਪੰਜਾਬ ਹਿਮਾਚਲ ਨੂੰ ਜੋੜਨ ਵਾਲੀ ਏਅਰਪੋਰਟ ਰੋਡ ਹੈ ਜਿਹੜੀ ਕਿ ਉਹ ਵੀ ਵਹਿ ਗਈ, ਖਤਰੇ ਵਿੱਚ ਹੈ। ਫਿਲਹਾਲ ਜੰਮੂ ਨੂੰ ਕੰਨਿਆ ਕੁਮਾਰੀ ਦੇ ਨਾਲ ਜੋੜਨ ਵਾਲੇ ਰੇਲਵੇ ਪੁਲ ਦਾ ਵਜੂਦ ਚੱਕੀ ਨਦੀ ਦੇ ਉੱਪਰੋਂ ਲੰਘਦੀ ਹੋਈ ਟ੍ਰੇਨ ਅਤੇ ਹੇਠਾਂ ਲੈਂਡਸਲਾਈਡ ਹੋ ਰਹੀ ਹੈ। ਸੋ ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਹੜ੍ਹ ਆਇਆ, ਜਿਸ ਦੇ ਕਰਕੇ ਨਾਲ ਲੱਗਦੇ ਜਿਹੜੇ ਕਿ ਇਲਾਕੇ ਨੇ ਉਹ ਕਾਫੀ ਜ਼ਿਆਦਾ ਜਿਹੜਾ ਕਿ ਖਤਰੇ ਦੀ ਘੰਟੀ ਜਿਹੜੀ ਕਿ ਉੱਥੇ ਹੈ। ਸੋ ਪਾਣੀ ਦੀ ਲਪੇਟ ਵਿੱਚ ਆਏ ਨੇ ਦਰਿਆ ਦੇ ਨਾਲ ਲੱਗਦੇ ਇਲਾਕੇ, ਜਿੱਥੇ ਕਿ ਲੋਕ ਵੀ ਕਾਫੀ ਜ਼ਿਆਦਾ ਦਹਿਸ਼ਤ ਦੇ ਵਿੱਚ ਨੇ ਕਿਉਂਕਿ ਹੜ੍ਹ ਦੇ ਆਸਾਰ ਜਿਹੜੇ ਕਿ ਦਿਖਾਈ ਦੇ ਰਹੇ ਨੇ। ਸੋ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ ਦਰਿਆ, ਪਹਾੜਾਂ ਵਿੱਚ ਮੀਂਹ ਕਰਕੇ ਉਫਾਨ ਤੇ ਆ ਚੁੱਕੇ ਨੇ ਪੰਜਾਬ ਦੇ ਦਰਿਆ, ਕਿਉਂਕਿ ਪਹਾੜਾਂ ਦੇ ਵਿੱਚੋਂ ਦੀ ਪਾਣੀ ਹੈ ਜਿਹੜਾ ਕਿ ਬਰਸਾਤ ਦਾ ਪਾਣੀ ਉਹ ਪੰਜਾਬ ਦੀਆਂ ਨਦੀਆਂ ਨਾਲਿਆਂ ਦੇ ਵਿੱਚ ਆ ਚੁੱਕਿਆ, ਜਿਸ ਦੇ ਕਰਕੇ ਉਫਾਨ ਤੇ ਨੇ ਪੰਜਾਬ ਦੇ ਦਰਿਆ। ਸੋ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦਿਖ ਰਿਹਾ ਇਹਨਾਂ ਪਹਾੜਾਂ ਦੇ ਪਾਣੀ ਦਾ ਪ੍ਰਭਾਵ, ਜਿਸ ਦੇ ਕਰਕੇ ਨਾਲ ਲੱਗਦੇ ਇਲਾਕੇ ਨੇ ਜਿਹੜੇ ਕਿ ਉਹ ਕਾਫੀ ਜ਼ਿਆਦਾ ਜਿਹੜੇ ਕਿ ਦਹਿਸ਼ਤ ਦੇ ਮਾਹੌਲ ਦੇ ਵਿੱਚ ਨੇ। ਫਿਲਹਾਲ ਜਿਹੜੇ ਕਿ ਤਸਵੀਰਾਂ ਦੇਖ ਸਕਦੇ ਹਾਂ ਕਿ ਇਸ ਦੇ ਕਰਕੇ ਜਿਹੜੇ ਕਿ ਰਸਤੇ ਵੀ ਨੇ ਜਿਹੜੇ ਕਿ ਕਾਫੀ ਜ਼ਿਆਦਾ ਬੰਦ ਕਰ ਦਿੱਤੇ ਗਏ ਨੇ। ਫਿਲਹਾਲ ਏਅਰਪੋਰਟ ਰੋਡ ਵੀ ਹੈ ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ। ਸੋ ਪਹਾੜਾਂ ਦੇ ਵਿੱਚ ਮੀਂਹ ਦਾ ਪ੍ਰਭਾਵ ਹੈ ਜਿਹੜਾ ਕਿ ਉਹ ਦਿਖਾਈ ਦੇ ਰਿਹਾ ਹੈ। ਸੋ ਪਠਾਨਕੋਟ ਤੋਂ ਵਰੁਣ ਕੁਮਾਰ ਸਾਡੇ ਜੁੜ ਚੁੱਕੇ ਨੇ। ਸੋ ਵਰੁਣ, ਕੀ ਕੁਝ ਜਾਣਕਾਰੀ ਹੈ ਜਿਹੜਾ ਕਿ ਦਿਖਾਈ ਦੇ ਰਿਹਾ ਤਸਵੀਰਾਂ ਦੇ ਵਿੱਚ? ਨਦੀਆਂ ਨਾਲੇ ਕਾਫੀ ਜ਼ਿਆਦਾ ਉਫਾਨ ਤੇ ਨੇ, ਨਾਲ ਲੱਗਦੇ ਜਿਹੜੇ ਕਿ ਇਲਾਕੇ ਨੇ ਉਹ ਵੀ ਦਹਿਸ਼ਤ ਦੇ ਵਿੱਚ ਨੇ। ਕੀ ਕੁਝ ਜਾਣਕਾਰੀ, ਕੀ ਕੁਝ ਇੰਤਜ਼ਾਮ ਜਿਹੜੇ ਕਿ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ?
बता दीजिए कि सुबह से जो है पहाड़ों में लगातार बारिश हो रही है, जिसके कारण जितने भी नदियां नाले हैं या दरिया एरिया है उन पर काफी उफान जो है उफानों पे नहरों का पानी देखा जा रहा है। और आज सुबह भी जो है लगातार हिमाचल में जो है बारिश हो रही है और जितना भी हिमाचल से पानी जो आ रहा है वो सभी नालों नदियों के जरिए जो है पठानकोट पंजाब में एंटर किया है, जिसके बाद लगातार जो है नहरें उफानों पर है। उसी चलते जो पठान जम्मू से लेकर कन्याकुमारी को जोड़ने वाला रेलवे लाइन है उस पर भी खतरा मंडरा है। उस तस्वीरों में देख सकते थे कि आप किस तरीके से जो है ऊपर से ट्रेन निकल रही है और नीचे से जो है लैंडस्लाइडिंग जो है पहाड़ों में हो रही है। उसके बाद रेलवे प्रशासन की तरफ से भी ट्रेनों की स्पीड को जो है कम करवा दिया गया है। अगर कोई भी ट्रेन उस पुल के ऊपर से गुजर रही है तो उसकी स्पीड जो है दस से तीस किलोमीटर प्रति आवर की गई है।
ਜੀ ਬਿਲਕੁਲ, ਜਿਹੜੇ ਕਿ ਨਾਲ ਰਹਿੰਦੇ ਜਿਹੜੇ ਕਿ ਲੋਕ ਇਲਾਕੇ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਜਿਹੜਾ ਕਿ ਫਿਲਹਾਲ ਦੱਸਿਆ ਜਾ ਰਿਹਾ ਕਿ ਦਹਿਸ਼ਤ ਦੇ ਵਿੱਚ ਨੇ ਕਿ ਕਿਸੇ ਵੇਲੇ ਹੜ੍ਹ ਵੀ ਆ ਸਕਦੇ ਨੇ, ਉਹਨਾਂ ਦੇ ਲਈ ਕੁਝ ਇੰਤਜ਼ਾਮ ਕੀਤਾ ਗਿਆ?
ਜੀ ਹਾਂ, ਪ੍ਰਸ਼ਾਸਨ ਦੀ ਤਰਫ ਤੋਂ ਜਿਹੜਾ ਪੂਰਾ ਇੰਤਜ਼ਾਮ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰਸਤਾ ਹੈ ਜਿਹੜਾ ਆ ਮਾਤਰ ਪਠਾਨਕੋਟ ਏਅਰਪੋਰਟ ਨੂੰ ਵੀ ਜਾਂਦਾ ਹੈ ਤੇ ਉਸਦੇ ਨਾਲ ਹੀ ਅੱਗੇ ਜਿਹੜੇ ਆ ਦਸ ਤੋਂ ਬਾਰਾਂ ਜਿਹੜੇ ਪਿੰਡ ਜਿਹੜੇ ਆ ਨਾਲ ਲੱਗਦੇ ਨੇ, ਜਿਸ ਦੇ ਵਿੱਚ ਲੋਕਾਂ ਨੂੰ ਜਿਹੜਾ ਸਤਰਕ ਰਹਿਣ ਦੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਨਾਲਾ ਦੇ ਨਾਲੇ ਦੇ ਲਾਗੇ ਬਿਲਕੁਲ ਨਾ ਜਾਇਆ ਜਾਵੇ, ਕਿਉਂਕਿ ਪਾਣੀ ਦਾ ਜਲਸਤਰ ਲਗਾਤਾਰ ਵੱਧਦਾ ਜਾ ਰਿਹਾ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪੁਲਿਸ ਅਧਿਕਾਰੀ ਉੱਥੇ ਤੈਨਾਤ ਕੀਤੇ ਗਏ ਕਿ ਤਾਂ ਕਿ ਕੋਈ ਵੀ ਘਟਨਾ ਨਾ ਘਟ ਸਕੇ।
ਜੀ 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 ਬਿਲਕੁਲ ਵਰੁਣ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਪਹਾੜਾਂ ਦੇ ਉੱਤੇ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ ਜਿਹੜਾ ਆ ਪਹਾੜਾਂ ਦਾ ਪਾਣੀ ਜਿਹੜਾ ਆ ਹੁਣ ਪੰਜਾਬ ਦੇ ਵਿੱਚ ਵੀ ਆਉਣਾ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਪਠਾਨਕੋਟ ਦੇ ਵਿੱਚ ਨਦੀ ਨਾਲੇ ਨੇ, ਉਹ ਸਾਰੇ ਉਫਾਨ ਤੇ ਨੇ। ਤੁਸੀਂ ਤਸਵੀਰਾਂ ਦੇ ਪਿੱਛੇ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਜਿਹੜਾ ਹੈ ਚੱਕੀ ਦਰਿਆ ਦੇ ਨਜ਼ਦੀਕ ਖੜੇ ਆ, ਜਿੱਥੇ ਕਿ ਪਹਾੜਾਂ ਦੇ ਉੱਤੇ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿਹੜਾ ਹੈ ਕਾਫੀ ਪਾਣੀ ਜਿਹੜਾ ਹੈ ਦਰਿਆ ਦੇ ਵਿੱਚ ਆਇਆ, ਜਿਸ ਦੇ ਨਾਲ ਰੇਲਵੇ ਪੁਲ ਦੇ ਥੱਲੇ ਬਣੇ ਸਪੈਂਪ ਵੀ ਜਿਹੜੇ ਰੁੜ ਚੁੱਕੇ ਨੇ ਅਤੇ ਇਸ ਦੇ ਨਾਲ ਹੀ ਨਾਲ ਜਿਹੜਾ ਹੈ ਪਠਾਨਕੋਟ ਦੇ ਨਾਲ ਨਾਲ ਲੱਗਦੇ ਮਾਜਰਾ ਪਿੰਡ, ਜਿਹੜੇ ਅੱਗੇ ਦਸ ਤੋਂ ਬਾਰਾਂ ਪਿੰਡ ਹੈ, ਉਹਨਾਂ ਦਾ ਵੀ ਸੰਪਰਕ ਟੁੱਟ ਗਿਆ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੋਡ ਹੈ ਜਿਹੜਾ ਆ ਜਿਹੜਾ ਬਿਲਕੁਲ ਏਅਰਪੋਰਟ ਨਾਲ ਜੋੜਦਾ, ਪਠਾਨਕੋਟ ਦੇ ਏਅਰਪੋਰਟ ਵੀ ਅੱਗੇ ਹੈਗਾ, ਏਅਰਪੋਰਟ ਨੂੰ ਜਾਣ ਵਾਲਾ ਰਸਤਾ ਵੀ ਜਿਹੜਾ ਹੈ ਤੇਜ਼ ਪਾਣੀ ਦੇ ਵਹਾਅ ਦੇ ਉੱਤੇ ਰੁੜ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੇਲਵੇ ਟਰੈਕ ਹੈਗਾ, ਇਸ ਨੂੰ ਵੀ ਜਿਹੜਾ ਹੈ ਖਤਰਾ ਮੰਡਰਾ ਰਿਹਾ ਤੇ ਇੱਥੇ ਇਹ ਰੇਲਵੇ ਜਿਹੜਾ ਪੁਲ ਹੈ ਜਿਹੜਾ ਪਠਾਨਕੋਟ ਤੋਂ ਲੈ ਜੰਮੂ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਰੇਲ ਮਾਰਗ ਜਿਹੜਾ ਹੈ ਆਪਸ ਨੂੰ ਜਿਹੜਾ ਜੋੜਦਾ ਹੈਗਾ। India News ਲਈ ਵਰੁਣ ਕੁਮਾਰ, ਪਠਾਨਕੋਟ।
ਇਹ ਸਰ ਬੀਤੀ ਰਾਤ ਜਿਹੜੀ ਉੱਪਰ ਪਹਾੜਾਂ ਦੇ ਉੱਪਰ ਬਾਰਿਸ਼ ਹੋਈ ਹੈ, ਉਹਦੇ ਕਾਰਨ ਜਿਹੜਾ ਹੈਗਾ ਇਹ ਚੱਕੀ ਦਰਿਆ ਦੇ ਵਿੱਚ ਰਾਤ ਦਾ ਕਾਫੀ ਪਾਣੀ ਆਇਆ, ਤੁਸੀਂ ਦੇਖਿਆ ਹੀ ਹੈ। ਇੱਕ ਆ ਮਸ਼ੀਨ ਜਿਹੜੀ ਹੈਗੀ ਇਹ ਵੀ ਇੱਥੇ ਕੋਈ ਵਰਕ ਕਰਦੀ ਸੀ, ਇਹ ਵੀ ਰੁੜ ਕੇ ਤੁਹਾਡੇ ਸਾਹਮਣੇ ਉਹ ਪਾਣੀ ਦੇ ਵਿੱਚ ਦਿਖਾਈ ਦੇ ਰਹੀ ਹੈ। ਤੇ ਇਸ ਸਾਲ ਦੀ ਨਹੀਂ ਇਹ ਗੱਲ ਹੈਗੀ, ਇਹ ਹਰ ਸਾਲ ਦੀ ਗੱਲ ਹੈ। ਹਰ ਸਾਲ ਇੱਥੇ ਜਿਹੜਾ ਹੈਗਾ ਪਾਣੀ ਦਾ ਜਿਹੜਾ ਫਲੱਡ ਆਉਂਦਾ ਤੇ ਇਹ ਜਿਹੜਾ ਰਸਤਾ ਹੈਗਾ ਰੁੜ ਜਾਂਦਾ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਏਅਰਪੋਰਟ ਰੋਡ ਹੈ, ਕਰੋੜਾਂ ਰੁਪਈਆਂ ਦੇ ਅਰਬਾਂ ਰੁਪਈਆਂ ਦੀ ਲਾਗਤ ਦੇ ਨਾਲ ਸੈਂਟਰ ਦੇ ਜਿਹੜੇ ਫੰਡ ਨੇ ਉਹਨਾਂ ਦੇ ਨਾਲ ਏਅਰਪੋਰਟ ਬਣਾਇਆ ਗਿਆ ਪਠਾਨਕੋਟ ਸ਼ਹਿਰ ਵਾਸੀਆਂ ਵਾਸਤੇ, ਜਾਂ ਜਿਹੜੇ ਹਿਮਾਚਲ ਨੂੰ ਲੋਕ ਆਉਂਦੇ ਜਾਂਦੇ ਸੀ ਕਿ ਇੱਥੋਂ ਏਅਰਪੋਰਟ ਦੀ ਜਿਹੜੀ ਹੈਗੀ ਆ ਫੈਸਿਲਿਟੀ ਹੋਏਗੀ ਪਠਾਨਕੋਟ ਨੂੰ, ਤੇ ਉਹ ਤਾਂ ਸਾਰਾ ਬੰਦ ਪਿਆ। ਤੇ ਚਾਰ ਤੋਂ ਪੰਜ ਹਜ਼ਾਰ ਬਾਰਾਂ ਤੇਰਾਂ ਇੱਧਰ ਕੋਈ ਪਿੰਡ ਨੇ, ਤੇ ਜਿਹਦੇ ਵਿੱਚ ਤਿੰਨ ਤੋਂ ਚਾਰ ਹਜ਼ਾਰ ਜਿਹੜਾ ਲੋਕ ਹੈਗਾ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਹਰ ਸਾਲ ਹਰ ਸਾਲ ਇਹੀ ਕੰਮ ਹੁੰਦਾ, ਕਰੋੜਾਂ ਰੁਪਈਆਂ ਦੇ ਜਿਹੜੇ ਹੈਗੇ ਆ, ਲੱਖਾਂ ਰੁਪਈਆਂ ਦੇ ਜਿਹੜੇ ਫੰਡ ਆ, ਉਹ ਮੈਨੂੰ ਇਹ ਲੱਗਦਾ ਕਿ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਇਹਦੀ ਉਡੀਕ 'ਚ ਹੁੰਦਾ ਵੀ ਹਰ ਸਾਲ ਫਲੱਡ ਆਏ ਤੇ ਅਸੀਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਕੋਈ ਨਾ ਕੋਈ ਸਿਸਟਮ ਜਿਹੜਾ ਹੈਗਾ ਉਹਨੂੰ ਆਪਣਾ ਇਹਦੇ ਵਿੱਚੋਂ ਕੱਢਿਆ ਜਾਏ। ਤੇ ਮੈਂ ਪ੍ਰਸ਼ਾਸਨ ਅੱਗੇ ਵੀ ਇਹਦਾ ਕੋਈ ਜਿਹੜਾ ਹੈਗਾ ਇਹ ਸਾਰੇ ਜਿਹੜੇ ਪਿੰਡ ਦੇ ਜਿਹੜੇ ਲੋਕ ਨੇ ਵੀ ਇੱਥੇ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਜਾਏ ਵੀ ਜਿਹੜਾ ਹਰ ਸਾਲ ਇਹ ਫਲੱਡ ਆਂਦਾ ਉਹਦਾ ਕੋਈ ਕੋਈ ਠੋਸ ਰਸਤਾ ਪ੍ਰਸ਼ਾਸਨ ਤੇ ਜਿਹੜਾ ਸਾਡਾ ਆਰਮੀ, ਜਿਹੜਾ ਸਾਡਾ ਏਰੀਆ, ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਨੂੰ ਵੀ ਪਰੇਸ਼ਾਨੀ ਹੋਣੀ ਆ, ਤੇ ਇਸ ਲਈ ਇਹ ਬੈਠ ਕੇ ਇਹਦਾ ਕੋਈ ਖਾਸ ਪ੍ਰਬੰਧ ਕੀਤਾ ਜਾਏ ਤੇ ਇਹ ਰਸਤੇ ਨੂੰ ਇੱਕ ਪੱਕੇ ਤੌਰ ਤੇ ਤਿਆਰ ਕੀਤਾ ਜਾਏ। ਬਿਲਕੁਲ ਜੀ, ਹੁਣ ਤੁਸੀਂ ਦੇਖੋਗੇ ਥੱਲੇ ਤੁਸੀਂ ਜਾ ਕੇ ਦੇਖੋਗੇ ਵੱਡੇ ਵੱਡੇ ਪਿੱਲਰ, ਇੱਕ ਦੀਵਾਰ ਖੜੀ ਕੀਤੀ ਗਈ ਹੈ। ਤੁਸੀਂ।